17 ਅਪ੍ਰੈਲ 2023, ਏਅਰ ਕੈਨੇਡਾ ਦਾ ਇੱਕ ਜਹਾਜ਼ ਟੋਰਾਂਟੋ ਪੀਅਰਸਨ ਹਵਾਈ ਅੱਡੇ ਤੇ ਉਤਰਿਆ। ਇਹ ਕੋਈ ਆਮ ਜਹਾਜ਼ ਨਹੀਂ ਸੀ। ਇਸ ਦੇ ਅੰਦਰ ਇੱਕ ਕੰਟੇਨਰ ਵਿੱਚ 6600 ਪਿਓਰ ਸੋਨੇ ਦੇ ਬਿਸਕੁਟ ਸਨ, ਜਿਨ੍ਹਾਂ ਦਾ weight ਤਕਰੀਬਨ 4 ਕੁਇੰਟਲ ਬਣਦਾ ਸੀ। ਨਾਲ ਹੀ ਫੋਰਨ ਕਰੰਸੀ ਦੇ ਰੂਪ ਵਿੱਚ 2.5 ਮਿਲੀਅਨ ਡਾਲਰ ਦੀ ਰਾਸ਼ੀ ਸੀ। ਏਅਰਪੋਰਟ ਤੇ ਲੈਂਡ ਕਰਨ ਤੋਂ ਬਾਅਦ ਜਹਾਜ਼ ਵਿੱਚੋਂ ਇਹ ਕੰਟੇਨਰ ਉਤਾਰ ਕੇ ਏਅਰਪੋਰਟ ਦੀ ਹੋਲਡਿੰਗ ਫੈਸਿਲਿਟੀ ਵਿੱਚ ਜਮ੍ਹਾਂ ਕਰ ਲਿਆ ਗਿਆ। ਪਰ ਜਦ ਅਫੀਸ਼ੀਅਲ ਅਧਿਕਾਰੀ ਸੋਨਾ ਅਤੇ ਕਰੰਸੀ ਨਾਲ ਭਰਿਆ ਕਾਰਗੋ ਲੈਣ ਆਏ ਤਾਂ ਉੱਥੇ ਕੁਝ ਵੀ ਨਹੀਂ ਸੀ। ਏਅਰਪੋਰਟ ਅੰਦਰੋਂ ਹੀ ਕੰਟੇਨਰ ਗਾਇਬ ਹੋ ਗਿਆ। ਇੰਨਾ ਕੀਮਤੀ ਕੰਟੇਨਰ ਕੌਣ ਕਿੱਥੇ ਲੈ ਗਿਆ, ਕਿਸੇ ਨੂੰ ਵੀ ਖਬਰ ਨਹੀਂ ਸੀ। ਜਦ 6 ਘੰਟੇ ਤੱਕ ਕੰਟੇਨਰ ਨਾ ਮਿਲਿਆ ਤਾਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪਰ ਉਦੋਂ ਨੂੰ ਤਾਂ ਉਹ ਕਿੱਥੋਂ ਦਾ ਕਿੱਥੇ ਪਹੁੰਚ ਚੁੱਕਿਆ ਸੀ। ਲਗਭਗ 1 ਸਾਲ ਤੱਕ ਜਾਂਚ ਚੱਲਦੀ ਰਹੀ ਤੇ 2024 ਵਿੱਚ ਆ ਕੇ ਸਾਰਾ ਭੇਦ ਖੁੱਲ੍ਹਿਆ। ਇਸ ਚੋਰੀ ਵਿੱਚ ਦੋ ਪੰਜਾਬੀ ਵੀ ਸ਼ਾਮਲ ਸਨ। ਅਸਲ ਵਿੱਚ ਇਹ ਕਹਾਣੀ ਸ਼ੁਰੂ ਹੁੰਦੀ ਹੈ ਸਵਿਟਜ਼ਰਲੈਂਡ ਤੋਂ। ਸਵਿਟਜ਼ਰਲੈਂਡ ਦੀ ਇੱਕ ਰਿਫਾਈਨਰੀ ਨੇ 4 ਕੁਇੰਟਲ ਸੋਨੇ ਦੇ ਬਿਸਕੁਟ ਟੋਰਾਂਟੋ ਦੀ TD bank ਵਿੱਚ ਟਰਾਂਸਫਰ ਕਰਨਾ ਸੀ। ਉਦੋਂ ਹੀ ਸਵਿਸ ਬੈਂਕ ਨੇ ਵੀ ਕੁਝ ਫੋਰਨ ਕਰੰਸੀ ਵੈਨਕੂਵਰ ਦੀ ਕਰੰਸੀ ਐਕਸਚੇਂਜ ਵਿੱਚ ਪਹੁੰਚਾਉਣੀ ਸੀ, ਜਿਸ ਦੀ ਕੀਮਤ ਲਗਭਗ 2.5 ਮਿਲੀਅਨ ਕੈਨੇਡੀਅਨ ਡਾਲਰ ਸੀ। ਇਹਨਾਂ ਦੋਹਾਂ ਕੰਪਨੀਆਂ ਨੇ ਬ੍ਰਿੰਕਸ ਨਾਮ ਦੀ ਇੱਕ ਸਿਕਿਉਰਿਟੀ ਕੰਪਨੀ ਤੱਕ ਪਹੁੰਚ ਕੀਤੀ ਤੇ ਸਾਰਾ ਸਮਾਨ ਸੁਰੱਖਿਅਤ ਕੈਨੇਡਾ ਪਹੁੰਚਾਉਣ ਲਈ ਕਿਹਾ। ਬ੍ਰਿੰਕਸ ਨੇ ਇਹ ਸ਼ਿਪਮੈਂਟ ਕੈਨੇਡਾ ਲਿਜਾਣ ਲਈ ਏਅਰ ਕੈਨੇਡਾ ਦੀ ਇੱਕ ਫਲਾਈਟ ਬੁੱਕ ਕੀਤੀ। 4 ਕੁਇੰਟਲ ਸੋਨਾ ਤੇ ਕਰੰਸੀ ਇੱਕੋ ਕੰਟੇਨਰ ਵਿੱਚ ਲੋਡ ਕਰਕੇ ਏਅਰ ਕੈਨੇਡਾ ਦੀ ਫਲਾਈਟ ਰਾਹੀਂ ਟੋਰਾਂਟੋ ਲਈ ਰਵਾਨਾ ਕਰ ਦਿੱਤਾ ਗਿਆ। 17 ਅਪ੍ਰੈਲ 2023 ਨੂੰ ਸ਼ਾਮ ਦੇ 3:56 ਤੇ ਇਹ ਫਲਾਈਟ ਟੋਰਾਂਟੋ ਪੀਅਰਸਨ ਏਅਰਪੋਰਟ ਤੇ ਪਹੁੰਚੀ। ਕੀਮਤੀ ਸਮਾਨ ਨਾਲ ਭਰਿਆ ਇਹ ਕਾਰਗੋ ਏਅਰਪੋਰਟ ਦੀ ਹੋਲਡਿੰਗ ਫੈਸਿਲਿਟੀ ਦੇ ਇੱਕ ਵੇਅਰ ਹਾਊਸ ਵਿੱਚ ਜਮ੍ਹਾਂ ਕਰ ਲਿਆ ਗਿਆ। ਤਕਰੀਬਨ 45 ਮਿੰਟ ਅੰਦਰ ਇੱਕ ਅਣਜਾਣ ਆਦਮੀ ਵੱਡਾ ਟਰੱਕ ਲੈ ਕੇ ਇਸ ਵੇਅਰ ਹਾਊਸ ਵਿੱਚ ਪਹੁੰਚਿਆ, ਜਿਸ ਕੋਲ ਸ਼ਿਪਮੈਂਟ ਲਿਜਾਣ ਲਈ ਇੱਕ ਵੇ ਬਿੱਲ ਮੌਜੂਦ ਸੀ। ਪਰ ਇਹ ਬਿੱਲ ਸੋਨੇ ਅਤੇ ਕਰੰਸੀ ਦਾ ਨਹੀਂ ਸੀ। ਇਹ ਤਾਂ ਪਿਛਲੇ ਦਿਨ ਆਏ ਇੱਕ ਸੀ ਫੂਡ ਦੇ ਕੰਟੇਨਰ ਦਾ ਡੁਪਲੀਕੇਟ ਬਿੱਲ ਸੀ, ਜੋ ਏਅਰਪੋਰਟ ਅੰਦਰ ਹੀ ਪ੍ਰਿੰਟ ਕੀਤਾ ਗਿਆ ਸੀ। ਪਰ ਏਅਰ ਕੈਨੇਡਾ ਦੇ ਕਰਮਚਾਰੀ ਨੇ ਬਿੱਲ ਵੱਲ ਦੇਖਿਆ ਤੇ ਚੁੱਪਚਾਪ ਹੀ 4 ਕੁਇੰਟਲ ਸੋਨੇ ਅਤੇ ਕਰੰਸੀ ਨਾਲ ਭਰਿਆ ਕਾਰਗੋ ਡਰਾਈਵਰ ਦੇ ਟਰੱਕ ਵਿੱਚ ਲੱਦ ਦਿੱਤਾ। ਉਹ ਡਰਾਈਵਰ ਸੋਨਾ ਲੈ ਕੇ ਤੁਰੰਤ ਹੀ ਨਿਕਲ ਗਿਆ। ਤਕਰੀਬਨ 3 ਘੰਟੇ ਬਾਅਦ ਕੰਪਨੀ ਦਾ ਅਸਲੀ ਟਰੱਕ ਆਪਣੇ ਸੋਨੇ ਦਾ ਸ਼ਿਪਮੈਂਟ ਲੈਣ ਆਇਆ, ਪਰ ਉਹ ਤਾਂ ਪਹਿਲਾਂ ਹੀ ਕੋਈ ਲਿਜਾ ਚੁੱਕਾ ਸੀ। ਬ੍ਰਿੰਕਸ ਨੇ ਏਅਰ ਕੈਨੇਡਾ ਤੱਕ ਪਹੁੰਚ ਕੀਤੀ, ਪਰ ਜਦ ਕੋਈ ਹੱਲ ਨਾ ਆਇਆ ਤਾਂ ਪੁਲਿਸ ਨੂੰ ਇਤਲਾਹ ਕੀਤੀ ਗਈ। ਪੁਲਿਸ ਨੇ ਤੁਰੰਤ ਜਾਂਚ ਸ਼ੁਰੂ ਕਰ ਦਿੱਤੀ। ਉਸ ਟਰੱਕ ਨੂੰ ਟਰੈਕ ਕਰਨ ਦੀ ਵੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਇਹਦੇ ਲਈ ਉਹਨਾਂ ਨੂੰ ਘਰ ਘਰ ਜਾ ਕੇ CCTV ਫਰੋਲਣੇ ਪੈਣੇ ਸੀ, ਜਿਹਦੇ ਵਿੱਚ ਬਹੁਤ ਸਮਾਂ ਲੱਗਦਾ ਹੈ। ਪੁਲਿਸ ਨੇ ਪੂਰਾ ਜ਼ੋਰ ਲਾ ਦਿੱਤਾ, ਪਰ ਇਸ ਮਾਮਲੇ ਦੀ ਕੋਈ ਉੱਗ ਸੁੱਗ ਨਹੀਂ ਨਿਕਲ ਰਹੀ ਸੀ। ਸਿਕਿਉਰਿਟੀ ਕੰਪਨੀ ਬ੍ਰਿੰਕਸ ਨੇ ਏਅਰ ਕੈਨੇਡਾ ਤੇ ਹੀ ਮੁਕੱਦਮਾ ਕਰ ਦਿੱਤਾ ਕਿ ਇਹਨਾਂ ਨੇ ਕਾਰਗੋ ਨੂੰ ਸੰਭਾਲਣ ਵਿੱਚ ਵੱਡੀ ਲਾਪਰਵਾਹੀ ਕੀਤੀ। ਬਿਨਾਂ ਕਿਸੇ ਜਾਂਚ ਜਾਂ ਪੁੱਛਗਿੱਛ ਤੋਂ ਕਿਸੇ ਨੂੰ ਵੀ ਸ਼ਿਪਮੈਂਟ ਫੜਾ ਦਿੱਤਾ ਗਿਆ। ਪਰ ਏਅਰ ਕੈਨੇਡਾ ਨੇ ਅੱਗੋਂ ਬ੍ਰਿੰਕਸ ਤੇ ਹੀ ਦੋਸ਼ ਲਗਾ ਦਿੱਤੇ ਕਿ ਉਹਨਾਂ ਨੂੰ ਸ਼ਿਪਮੈਂਟ ਵਿੱਚ ਕੀਮਤੀ ਸਮਾਨ ਹੋਣ ਬਾਰੇ ਪਹਿਲਾਂ ਸੂਚਿਤ ਹੀ ਨਹੀਂ ਕੀਤਾ ਗਿਆ ਅਤੇ ਕੰਪਨੀ ਨੇ ਵਧੇਰੀ ਸੁਰੱਖਿਆ ਲਈ ਵੱਧ ਪੇਮੈਂਟ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਸੀ। ਪਰ ਇਹਨਾਂ ਦੀ ਆਪਸੀ ਤਕਰਾਰ ਵਿੱਚ ਚੋਰ ਆਪਣਾ ਕੰਮ ਕਰ ਚੁੱਕੇ ਸਨ।
ਬਿਨਾਂ ਕਿਸੇ ਜਾਨੀ ਮਾਲੀ ਨੁਕਸਾਨ ਦੇ ਅਰਬਾਂ ਰੁਪਏ ਦਾ ਸੋਨਾ ਅਤੇ ਕਰੰਸੀ ਉਡਾ ਲਈ ਗਈ ਸੀ। ਚੋਰੀ ਤੋਂ ਬਾਅਦ ਜ਼ਿਆਦਾਤਰ ਸੋਨਾ ਪਿਘਲਾ ਕੇ ਇੰਟਰਨੈਸ਼ਨਲ ਮਾਰਕੀਟ ਵਿੱਚ ਵੇਚ ਦਿੱਤਾ ਗਿਆ, ਜਿਸ ਨੂੰ ਟਰੈਕ ਕਰਨਾ ਅਸੰਭਵ ਸੀ। ਪੁਲਿਸ ਨੂੰ ਸਿਰਫ 4.5 ਲੱਖ ਡਾਲਰ ਤੇ ਸੋਨੇ ਦੇ 6 ਬ੍ਰੇਸਲੇਟ ਹੀ ਮਿਲੇ, ਜਿਨ੍ਹਾਂ ਦੀ ਕੀਮਤ ਲਗਭਗ $90,000 ਸੀ। ਪੁਲਿਸ ਨੇ ਇੱਕ ਸਾਲ ਦੀ ਜਾਂਚ ਵਿੱਚ ਸੈਂਕੜੇ ਘਰਾਂ ਤੇ ਬਿਜ਼ਨਸਾਂ ਤੇ ਛਾਪੇਮਾਰੀ ਕੀਤੀ, ਪਰ ਲੋਕਾਂ ਤੋਂ ਪੁੱਛਗਿੱਛ ਤੇ ਇੰਟਰਵਿਊ ਦੇ ਜ਼ਰੀਏ ਪੁਲਿਸ ਨੇ ਆਖਿਰ ਉਹ ਟਰੱਕ ਲੱਭ ਹੀ ਲਿਆ ਸੀ ਤੇ ਉਸ ਦੇ ਡਰਾਈਵਰ ਦਾ ਵੀ ਪਤਾ ਲੱਗ ਗਿਆ ਸੀ। ਡੁਰਾਂਟੇ ਕਿੰਗ ਮੈਕਲੀਨ ਨਾਮ ਦਾ ਇਹ ਡਰਾਈਵਰ ਕੈਨੇਡਾ ਯੂਐਸ ਬਾਰਡਰ ਤੇ ਹਥਿਆਰ ਸਮਗਲ ਕਰਦਾ ਹੋਇਆ ਫੜਿਆ ਗਿਆ। ਪੁਲਿਸ ਦੇ ਕਹਿਣ ਅਨੁਸਾਰ ਇਸ ਡਾਕੇ ਵਿੱਚ ਟੋਟਲ 9 ਜਣੇ ਸ਼ਾਮਲ ਸਨ, ਜਿਨ੍ਹਾਂ 'ਚੋਂ ਪਰਮਪਾਲ ਸਿੱਧੂ ਅਤੇ ਸਿਮਰਨਪ੍ਰੀਤ ਪਨੇਸਰ ਏਅਰ ਕੈਨੇਡਾ ਦੇ ਸਟਾਫ ਅੰਦਰ ਹੀ ਮੌਜੂਦ ਸਨ, ਜਿਨ੍ਹਾਂ ਦੀ ਮਦਦ ਤੋਂ ਬਿਨਾਂ ਇਹ ਚੋਰੀ ਸੰਭਵ ਨਹੀਂ ਸੀ। ਬਰੈਂਪਟਨ ਦਾ 54 ਸਾਲ ਦਾ ਪਰਮਪਾਲ ਸਿੱਧੂ ਵੀ ਚੋਰੀ ਸਮੇਂ ਏਅਰ ਕੈਨੇਡਾ ਦੇ ਅੰਦਰ ਹੀ ਕੰਮ ਕਰ ਰਿਹਾ ਸੀ, ਜਿਸ ਨੂੰ $5000 ਤੋਂ ਵੱਧ ਦੀ ਚੋਰੀ ਅਤੇ ਸਾਜ਼ਿਸ਼ ਦੇ ਦੋਸ਼ਾਂ ਅਧੀਨ ਗ੍ਰਿਫਤਾਰ ਕੀਤਾ ਗਿਆ ਸੀ। ਸਿਮਰਨਪ੍ਰੀਤ ਪਨੇਸਰ ਵਿਰੁੱਧ ਵੀ ਅਰੈਸਟ ਵਾਰੰਟ ਜਾਰੀ ਕੀਤਾ ਗਿਆ ਹੈ। ਪੁਲਿਸ ਨੇ ਟੋਟਲ 5 ਬੰਦੇ ਗ੍ਰਿਫਤਾਰ ਕੀਤੇ, ਪਰ ਇਹਨਾਂ 'ਚੋਂ ਕਿਸੇ ਤੇ ਵੀ ਹਾਲੇ ਤੱਕ ਦੋਸ਼ ਸਾਬਿਤ ਨਹੀਂ ਹੋਏ, ਜਿਸ ਕਾਰਨ ਉਹ ਕੁਝ ਪਾਬੰਦੀਆਂ ਦੇ ਨਾਲ ਜ਼ਮਾਨਤ ਤੇ ਰਿਹਾਅ ਹੋ ਗਏ ਹਨ। ਹਾਲਾਂਕਿ ਚੋਰੀ ਡਾਕਾ ਮਾਰਨਾ ਕੋਈ ਚੰਗੀ ਗੱਲ ਨਹੀਂ ਹੈ, ਪਰ ਇਹ ਪਲਾਨ ਕਮਾਲ ਦਾ ਸੀ, ਜਿਸ ਵਿੱਚ ਬਿਨਾਂ ਕਿਸੇ ਹਥਿਆਰ ਜਾਂ ਧੱਕੇਸ਼ਾਹੀ ਦੇ ਚੋਰ ਅਰਬਾਂ ਰੁਪਏ ਦਾ ਸੋਨਾ ਤੇ ਡਾਲਰ ਚੋਰੀ ਕਰਕੇ ਲੈ ਗਏ। ਬੜੇ ਹੀ ਸ਼ਾਤਰ ਦਿਮਾਗ ਨਾਲ ਸਭ ਕੁਝ ਪਲਾਨ ਕੀਤਾ ਹੋਇਆ ਸੀ। ਦੋਸਤੋ, ਵੀਡੀਓ 'ਚ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਫੋਲੋ ਕਰ ਲਓ ਅਣਮੁੱਲੇ ਵਿਚਾਰ।